ਅੰਤਰਰਾਸ਼ਟਰੀ ਮਹਿਲਾ ਦਿਵਸ ਹੈ। ਮੰਡੀ ਗੋਬਿੰਦਗੜ੍ਹ ਦੇ ਵਿੱਚ ਇੱਕ ਅਜਿਹੀ ਕਰਮਯੋਗੀ ਮਿਹਨਤਕਸ਼ ਮਹਿਲਾ ਦੇ ਨਾਲ ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਜਿਸ ਨੇ ਵੀਹ ਸਾਲ ਦੇ ਵਿੱਚ ਕਦੇ ਇੱਕ ਵਾਰ ਵੀ ਛੁੱਟੀ ਨਹੀਂ ਕੀਤੀ। ਆਪਣੀ ਬੇਟੀ ਦਾ ਵਿਆਹ ਹੋਇਆ ਤਾਂ ਵਿਆਹ ਵਾਲੇ ਦਿਨ ਵੀ ਉਸਨੇ ਘਰ ਦੇ ਵਿੱਚ ਟਿਫਨ ਸਰਵਿਸ ਸ਼ੁਰੂ ਕੀਤੀ ਹੋਈ ਹੈ, ਜੋ ਦੋ ਸੌ ਲੋਕਾਂ ਦਾ ਖਾਣਾ ਬਣਾ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਅਤੇ ਆਪਣੇ ਦੋਨੋਂ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵਿਦੇਸ਼ ਵਿੱਚ ਸੈਟਲ ਕੀਤਾ। ਆਓ ਮਿਲਦੇ ਹਾਂ ਬੌਬੀ ਗੋਇਲ।
ਹਾਂਜੀ, ਕਿੱਦਾਂ ਆਏ ਮਤਲਬ ਇਸ ਲਾਈਨ ਦੇ ਵਿੱਚ?
ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਲਈ ਮੈਨੂੰ ਇਹ ਕੰਮ ਕਰਨਾ ਪਿਆ। ਮੇਰੇ ਦੋ ਬੇਟੀ, ਵੀਹ ਸਾਲ, ਮੇਰੇ ਦੋ ਬੇਟੀਆਂ, ਦੋਨੋਂ ਮੈंने ਬਾਹਰ ਸੈੱਟ ਕੀਤੀਆਂ ਫੋਰਨ 'ਚ।
ਕਿੰਨੇ ਸਾਲ ਤੋਂ ਕੰਮ ਕਰਦੇ? ਕਿਹੜੀ ਕਿਹੜੀ?
ਇੱਕ ਮੈਰਿਡ ਹੈ, ਇੱਕ ਆਸਟ੍ਰੇਲੀਆ, ਇੱਕ ਨਿਊਜ਼ੀਲੈਂਡ ਹੈ।
ਤੇ ਮਤਲਬ ਅਹ, ਪਹਿਲਾਂ ਕੀ ਕੰਮ ਕਰਦੇ ਸੀ?
ਕੋਈ ਕੰਮ ਨਹੀਂ ਕਰਦੀ।
ਤੁਹਾਡਾ ਪ- ਜਿਹੜਾ ਪਿਛੋਕੜ ਪੇਕੇ ਕਿੱਥੋਂ?
ਨਾਭੇ।
ਨਾਭੇ ਤੋਂ। ਤੇ ਨਾਭੇ ਤੋਂ ਆ ਕੇ ਤੁਸੀਂ ਇੱਥੇ ਜਦੋਂ ਆਏ ਤੇ ਕਿੰਨੇ ਚਿਰ ਬਾਅਦ ਕੰਮ ਸ਼ੁਰੂ ਕਰਤਾ ਸੀ?
ਦਸ ਸਾਲਾਂ ਬਾਅਦ।
ਢਾਈ ਸਾਲ ਬਾਅਦ?
ਦਸ ਸਾਲ ਬਾਅਦ।
ਦਸ ਸਾਲ ਬਾਅਦ, ਠੀਕ ਹੈ। ਉਸ ਤੋਂ ਪਹਿਲਾਂ ਦਾ ਗੁਜ਼ਰ ਬਸਰ ਘਰ ਚ ਕਿਵੇਂ ਜਿਹਾ ਸੀਗਾ, ਟਾਈਮ ਕਿਵੇਂ ਲੰਘਦਾ ਸੀ?
ਮੇਰੇ ਪੇਕੇ ਹੈਲਪ ਕਰਦੇ ਸੀਗੇ।
ਅੱਛਾ, ਚਲੋ। ਤੇ ਉਸ ਤੋਂ ਬਾਅਦ ਫਿਰ ਭਾਈ ਸਾਹਿਬ ਨਾਲੇ ਕੰਮ ਕਰਦੇ ਨੇ ਤੁਹਾਡੇ ਜੀ?
ਹਾਂਜੀ, ਪਹਿਲਾਂ ਸਰਵਿਸ ਕਰਨ ਲੱਗੀ ਸੀ, ਵਿੱਚ ਨੂੰ ਚਾਰ ਪੰਜ ਸਾਲ ਇਹਨਾਂ ਸਰਵਿਸ ਕੀਤੀ ਹੈ, ਪਰ ਬੱਚਿਆਂ ਦਾ ਗੁਜ਼ਾਰਾ ਨਹੀਂ ਹੁੰਦਾ ਸੀ, ਬੱਚੇ ਸੈੱਟ ਨਹੀਂ ਹੋ ਰਹੇ ਸੀ ਤੇ ਫਿਰ ਮੈਨੂੰ ਇਸ ਕੰਮ 'ਚ ਆਉਣਾ ਪਿਆ।
ਹਮ ਹਮ। ਠੀਕ ਹੈ ਜੀ। ਹਮ ਹਮ ਹਮ। ਬੇਟਾ ਵੀ ਹੈ ਕੋਈ ਆਪਣੇ?
ਨਹੀਂ, ਦੋ ਬੇਟੀਆਂ।
ਦੋ ਬੇਟੀਆਂ ਨੇ। ਇਸ ਕੰਮ ਦੇ ਵਿੱਚ ਤੁਹਾਨੂੰ ਕੀ ਕੀ ਪਰੇਸ਼ਾਨੀਆਂ ਸ਼ੁਰੂ ਹੋਈਆਂ?
ਪਰੇਸ਼ਾਨੀਆਂ ਤਾਂ ਆਉਂਦੀਆਂ, ਕਦ- ਕਦੇ ਰਾਸ਼ਨ ਦੀ ਪਰੇਸ਼ਾਨੀ ਆ ਜਾਂਦੀ ਹੈ, ਕਦੇ ਵਰਕਰਾਂ ਦੀ ਪਰੇਸ਼ਾਨੀ ਆ ਜਾਂਦੀ ਹੈ, ਪਰ ਮੇਰੀ ਕੋਈ ਵੀ ਛੁੱਟੀ ਨਹੀਂ ਗਈ ਸਾਲਾਂ 'ਚ।
ਹਮ। ਵੀ ਸਾਨੂੰ ਕੋਈ ਛੁੱਟੀ ਨਹੀਂ?
ਕੋਈ ਛੁੱਟੀ ਨਹੀਂ ਹੈ। ਮੇਰੀ ਬੇਟੀ ਦੀ ਮੈਰਿਜ ਹੋਈ ਤਾਂ ਵੀ ਮੈਂ ਇੱਕ ਵੀ ਛੁੱਟੀ ਨਹੀਂ ਕੀਤੀ।
ਹਮ। ਮਤਲਬ ਇਹ ਟਿਫਨ ਕਿਵੇਂ ਤੁਸੀਂ ਕਿੰਨੀ ਸਬਜ਼ੀਆਂ ਤਿਆਰ ਕਰਦੇ ਹੋ ਡੇਲੀ ਦੇ?
ਦੋ ਦੁਪਹਿਰ ਦੀਆਂ, ਦੋ ਰਾਤ ਦੀਆਂ। ਜੇ ਕਿਸੇ ਨੇ ਐਕਸਟਰਾ, ਕਿਸੇ ਦੇ ਡੈਥ ਵਗੈਰਾ ਹੋ ਜਾਂਦੀ, ਉਹਨਾਂ ਦੇ ਆਰਡਰ ਆਉਂਦੇ, ਉਹ ਵੀ ਕਰਦੇ ਆ ਨਾਲ।
ਠੀਕ
ਸੌ ਬੰਦੇ ਦੀ ਰੋਟੀ ਹੋਵੇ, ਦੋ ਸੌ ਦੀ ਹੋਵੇ, ਡੇਢ ਸੌ ਦੀ ਹੋਵੇ, ਉਹ ਵੀ ਨਾਲ ਕਰਦੇ ਆ।
ਠੀਕ ਹੈ। ਤੇ ਇਹਦੇ ਵਿੱਚ ਮਤਲਬ ਕੁਆਲਿਟੀ ਦਾ ਕਿਵੇਂ ਰੱਖਦੇ ਹੋ?
ਕੁਆਲਿਟੀ ਨੰਬਰ ਇੱਕ ਤੇ ਹੈ, ਕਿਉਂਕਿ ਮੈਨੂੰ ਵੀਹ ਸਾਲ ਮੇਰੇ ਸਾਥ, ਮੈਂ ਕਿਸੇ ਨੂੰ ਵੀ ਨਹੀਂ ਜਾਣਦੀ, ਮੈਨੂੰ ਸਾਰੇ ਜਾਣਦੇ ਮੰਡੀ ਦੇ।
ਬਾਬੇ ਨੂੰ ਪੁੱਛ ਲਾ ਮੈਂ
ਬਾਬੇ ਨੂੰ ਪੁੱਛ ਲਾ ਮੈਂ ਕੁਛ ਤਾਂ ਇਹ ਜਦੋਂ ਮੈਨੂੰ ਕੋਈ ਰੋਕ ਕੇ ਕਹਿੰਦਾ ਹੈ ਕਿ ਹਾਂ, ਤੁਹਾਡਾ ਖਾਣਾ ਬਹੁਤ ਵਧੀਆ ਹੈ, ਤੁਸੀਂ ਬਹੁਤ ਮਿਹਨਤ ਕੀਤੀ ਹੈ। ਪੂਰਾ ਮੈਂ ਘਰ ਦਾ ਨਕਸ਼ਾ ਬਦਲਤਾ, ਇੰਨੀ ਮਿਹਨਤ ਕੀਤੀ ਹੈ, ਮੈਂ ਘਰ ਦਾ ਨਕਸ਼ਾ ਬਦਲਤਾ।
ਕਿੰਨੇ ਜੇ ਬੱਚ- ਕਿੰਨੇ ਲੇਡੀਜ਼ ਨੂੰ ਰੁਜ਼ਗਾਰ ਦੇ ਰਹੇ ਹੋ ਤੁਸੀਂ?
ਮੇਰੇ ਕੋਲ ਪੰਜ ਲੇਡੀਜ਼ ਹੈ।
ਪੰਜ ਲੇਡੀਜ਼ ਨੇ। ਤੇ ਇਹਨਾਂ ਨੂੰ ਰੁਜ਼ਗਾਰ ਵਗੈਰਾ ਇਹ ਕਿੰਨੇ ਘੰਟੇ ਕੰਮ ਕਰਦੇ ਨੇ ਤੁਹਾਡੇ?
ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਠੀਕ ਹੈ। ਤੇ ਖਾਣੇ 'ਚ ਕੀ ਕੀ ਬਣਾਉਂਦੇ?
ਖਾਣੇ 'ਚ ਜਦੋਂ ਵੈਜ ਹੀ ਬਣਦਾ, ਨਾਨ ਵੈਜ ਨਹੀਂ ਬਣਦਾ।
ਅੱਛਾ ਅੱਛਾ, ਮਤਲਬ ਮਿੱਠਾ, ਨਮਕੀਨ ਵਗੈਰਾ?
ਹਾਂ, ਜੋ ਵੀ ਹੈ, ਜਿੱਦਾਂ ਦਾ ਵੀ ਕਿਸੇ ਦਾ ਹੁੰਦਾ ਆਰਡਰ ਕਰਦੇ ਆ।
ਤੇ ਟਿਫਨ 'ਚ ਕਿੰਨੀਆਂ ਰੋਟੀਆਂ ਪਾਉਂਦੇ ਜੀ?
ਪੰਜ ਰੋਟੀਆਂ, ਦੋ ਸਬਜ਼ੀਆਂ, ਰਾਤ ਇੱਕ ਦਾਲ, ਇੱਕ ਸਬਜ਼ੀ ਸੁੱਕੀ।
ਠੀਕ ਹੈ। ਤੇ ਮਤਲਬ
ਬਹੁਤ ਫਕਰ ਹੈ ਕਿ ਮੇਰੇ ਨਾਲ ਚਾਰ ਬੰਦੇ ਹੋਰ ਜੁੜੇ ਹੋਏ ਹੈ।
ਤੇ ਕਿੱਥੇ ਕਿੱਥੇ ਖਾਣਾ ਜਾਂਦਾ? ਸ਼ਹਿਰ ਤੋਂ ਬਾਹਰ ਵੀ ਜਾਂਦਾ ਕਿਤੇ?
ਸ਼ਹਿਰ ਤੋਂ ਬਾਹਰ ਨਹੀਂ ਜਾਂਦਾ, ਸ਼ਹਿਰ ਦੇ ਵਿੱਚ ਵਿੱਚ ਹੀ ਜਾਂਦਾ। ਖੰਨੇ ਵਗੈਰਾ ਜਾ- ਚਲਾ ਜਾਂਦਾ ਕਈ ਵਾਰ, ਨਹੀਂ ਤਾਂ ਸ਼ਹਿਰ ਦੇ ਵਿੱਚ ਜਿੱਦਾਂ ਕਿਸੇ ਕੈਂਪ ਵਗੈਰਾ ਲੱਗਦੇ, ਡਾਕਟਰਾਂ ਦਾ ਖਾਣਾ ਵੀ ਜਾਂਦਾ।
ਹਮ ਹਮ ਹਮ। ਹਮ।
ਕੋਈ ਵੀ ਕੰਮ ਐਸਾ ਨਹੀਂ ਜੋ ਲੇਡੀਜ਼ ਨਹੀਂ ਕਰ ਸਕਦੀ।
ਹਮ। ਖਾਣਾ ਬਣਾਉਣ ਤੋਂ, ਰਸੋਈ ਘਰ ਸੰਭਾਲਣ ਤੋਂ ਲੈ ਕੇ ਜਹਾਜ਼ ਉਡਾਉਣ ਤੱਕ।
ਸ- ਹਰ ਇੱਕ ਚੀਜ਼ ਤੱਕ।
ਠੀਕ ਹੈ, ਲੇਡੀਜ਼ ਕੰਮ ਕਰ ਰਹੇ ਨੇ। ਕੀ ਕਹਿਣਾ ਚਾਹੋਗੇ ਔਰਤਾਂ ਨੂੰ ਵੀ ਕੀ ਕਰਨਾ ਚਾਹੀਦਾ?
ਨੂੰ ਔਰਤਾਂ ਨੂੰ ਵੱਧ ਚੜ੍ਹ ਕੇ ਕੰਮ ਕਰਨਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ। ਕੋਈ ਕੰਮ ਐਸਾ ਨਹੀਂ ਜੋ ਲੇਡੀਜ਼ ਨਹੀਂ ਕਰ ਸਕਦੀ।
ਹੁਣ ਤੁਹਾਡੇ ਪੇਕੇ ਹੋਏ ਫਿਰ ਖੁਸ਼ ਨੇ ਜੀ ਤੁਹਾਡੀ ਕਾਮਯਾਬੀ ਤੇ ਸੁਣ, ਹਨਾ?
ਹਾਂਜੀ।
ਚਲੋ ਚੰਗੀ ਗੱਲ ਹੈ, ਬਹੁਤ ਅੱਛੀ ਗੱਲ ਹੈ।
ਸੀਗਾ ਮੈਂ ਆਪਣੀ ਬੇਟੀ ਦੇ ਗਿਆਰਾਂ ਸੌ ਰੁਪਏ ਦਾ ਇੱਕ ਇੰਜੈਕਸ਼ਨ ਨਹੀਂ ਲਵਾ ਸਕੀ ਸੀ, ਅੱਜ ਮੈਂ ਗਿਆਰਾਂ ਹਜ਼ਾਰ ਬੰਦੇ ਦੇ ਇੰਜੈਕਸ਼ਨ ਲਵਾ ਲਗਵਾ ਦੂੰਗੀ।
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਬਹੁਤ ਮੇਰੀ ਉਹ ਕੁਛ ਦੀ ਪੜ੍ਹਾਈ ਕਰਾਈ?
ਬੇਟੀ ਨੂੰ ਬੜੀ ਟੈਂਥ ਕਰਕੇ ਚਲੀ ਗਈ ਸੀ, ਉਹ ਹੁਣ ਨਰਸ ਹੈ ਹਸਪੀਟਲ 'ਚ। ਛੋਟੇ ਵਾਲੀ ਹੁਣ ਗਈ ਹੈ, ਬੀਕਾਮ 'ਚ ਗਈ ਹੈ।
ਠੀਕ ਹੈ ਜੀ, ਠੀਕ ਹੈ। ਨਰਸ ਕਿਹੜੀ ਥਾਂ ਤੇ?
ਆਸਟ੍ਰੇਲੀਆ।
ਆਸਟ੍ਰੇਲੀਆ ਦੇ ਵਿੱਚ। ਬਹੁਤ ਅੱਛੀ ਗੱਲ ਹੈ। ਐਂਡ ਬੋਲੋ
ਉਹ ਦਵਾਈਆਂ ਦਾ ਸਰੀਰ ਲਾਇਆ ਹੋਇਆ।
ਬੋਲੋ।
ਮੇਰੀ ਵਾਈਫ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਜਦ ਮੈਂ ਵਿਹਲਾ ਸੀਗਾ, ਪਹਿਲਾਂ ਕੰਮ ਕਰਦਾ ਸੀ, ਜੌਬ ਕਰਦਾ ਸੀਗਾ ਮੈਂ, ਜਦ ਮੇਰੀ ਜੌਬ ਛੁੱਟ ਗਈ ਤਾਂ ਸਾਨੂੰ ਇਹ ਕੰਮ ਦੀ ਦਿੱਕਤ ਆਉਣ ਲੱਗ ਗਈ। ਫਿਰ ਮੈਂ ਵੀ ਇਹ ਕੰਮ ਸ਼ੁਰੂ ਕੀਤਾ ਵਿੱਚ ਮੈਂ ਨਾਲ ਲੱਗ ਕੇ ਕੰਮ ਕਰਤਾ। ਮੈਨੂੰ ਹੌਸਲਾ ਦਿੱਤਾ ਇਹਨੇ, ਹਿੰਮਤ ਰੱਖੀ, ਸਾਡੇ ਨਾਲ ਰੱਖੀ, ਮਿਲ ਕੇ ਕੰਮ ਕੀਤਾ ਹੁਣ ਹੁਣ ਤੱਕ। ਤੇ
ਅੱਛਾ, ਚੌਕ ਬੋਲੋ।
ਰੱਬ ਇਦਾਂ ਹੀ ਵਾਈਫ ਸਭ ਨੂੰ ਦੇਵੇ ਜੇ ਆਪਦੀ ਹਿੰਮਤ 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 ਵਾਲੀ ਹੈ, ਨਾਲ ਦੂਜੇ ਦੀ ਹਿੰਮਤ ਦਿੰਦੀ ਹੈ, ਨਾਲ ਮਿਲ ਕੇ ਕੰਮ ਵੀ ਕਰਦੀ ਹੈ, ਕੰਮ ਵੀ ਕਰਦੀ ਹੈ।